ਸਰ, ਕੀ ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਇਸ ਸਕੂਲ ਦੇ ਵਿੱਚ ਕਰਿਆ ਗਿਆ ਤੁਹਾਡੇ ਵੱਲੋਂ?
ਸਤਿ ਸ਼੍ਰੀ ਅਕਾਲ ਜੀ। ਅੱਜ ਓਰੀਐਂਟ ਇੰਟਰਨੈਸ਼ਨਲ ਸਕੂਲ ਅਤੇ ਸਪੋਰਟਸ ਅਕੈਡਮੀ ਨੇ ਪੰਦਰਾਂ ਅਗਸਤ ਆਪਣੇ ਸੁਤੰਤਰਤਾ ਦਿਵਸ ਨੂੰ ਮਨਾਉਣ ਵਾਸਤੇ ਅੱਠਵੀਂ ਕਲਾਸ ਤੋਂ ਗਿਆਰ੍ਹਵੀਂ ਕਲਾਸ ਦੇ ਬੱਚਿਆਂ ਲਈ ਕ੍ਰਾਸ ਕੰਟਰੀ ਰੇਸ ਦਾ ਆਯੋਜਨ ਕੀਤਾ, ਜੋ ਕਿ ਮਾਛੀਵਾੜੇ ਗੇਟਾਂ ਤੋਂ ਸ਼ੁਰੂ ਕਰਕੇ ਮਾਛੀਵਾੜਾ ਤਹਿਸੀਲ ਤੱਕ ਸੀਗੀ। ਇਹਦੇ ਵਿੱਚ ਬੱਚਿਆਂ ਨੇ ਲੋਕਾਂ ਨੂੰ ਅਵੇਅਰਨੈਸ ਬਾਰੇ ਦੱਸਿਆ ਕਿ ਆਪਾਂ ਨੂੰ ਆਪਣੀ ਸਰੀਰਕ ਅ, ਦੌੜ ਤੇ ਸਰੀਰਕ ਸਿਹਤ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਇਹਦੇ ਨਾਲ ਹੀ ਬੱਚਿਆਂ ਨੂੰ ਦੱਸਿਆ ਗਿਆ ਕਿ ਇਹ ਸਾਰੀਆਂ ਚੀਜ਼ਾਂ ਨੂੰ ਕਰਨ ਨਾਲ ਆਪਾਂ ਦੇਸ਼ ਦੇ ਨਾਲ ਕਿਵੇਂ ਆਪਣੇ ਕੁਰਬਾਨੀਆਂ ਜਿਹੜੀਆਂ ਆਪਣੇ ਸੁਤੰਤਰਤਾ ਸੈਨਾਨੀਆਂ ਨੇ ਦਿੱਤੀਆਂ ਤੇ ਉਹਨਾਂ ਨੇ ਬਹੁਤ ਹੀ ਮੁਸ਼ਕਲਾਂ ਨਾਲ ਦਿੱਤੀਆਂ। ਅੱਜ ਗਰਮੀ ਦੇ ਮੌਸਮ 'ਚ ਬੱਚੇ ਉੱਥੋਂ ਦੀ ਇੱਥੇ ਤੱਕ ਆਏ ਨੇ, ਉਹਨਾਂ ਨੂੰ ਅਹਿਸਾਸ ਹੋਇਆ ਕਿ ਅਸੀਂ ਵੀ ਅੱਗੇ ਜਾ ਕੇ ਦੇਸ਼ ਦੇ ਓਲੰਪਿਕ ਮੈਡਲਸ ਲਿਆਉਣ, ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਦੇ ਕੇ ਇਸ ਸੁਤੰਤਰਤਾ ਦਿਵਸ ਨੂੰ ਹੋਰ ਵਧੀਆ ਢੰਗ ਨਾਲ ਮਨਾਵਾਂਗੇ।
ਕੀ ਸੁਨੇਹਾ ਦੇਵੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਅਸੀਂ ਇਹ ਸੁਨੇਹਾ ਦੇਵਾਂਗੇ ਕਿ ਆਉਣ ਵਾਲਾ ਸਮੇਂ ਭਾਰਤ ਦਾ ਸਮੇਂ ਹੈ, ਭਾਰਤ ਵਿਸ਼ਵ ਗੁਰੂ ਬਣੇਗਾ, ਪਰ ਉਹਦੇ ਲਈ ਹਰ ਇੱਕ ਦੇਸ਼ ਵਾਸੀ ਨੂੰ ਆਪਣੇ ਵੱਲੋਂ ਪੂਰਾ ਸਹਿਯੋਗ ਦੇ ਕੇ ਭਾਰਤ ਨੂੰ ਇੱਕ ਅੱਛੇ ਮੁਕਾਮ ਤੱਕ ਲੈ ਕੇ ਜਾਣਾ ਚਾਹੀਦਾ।
ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕਰਿਆ, ਉਹਨਾਂ ਚੋਂ ਕੁਝ ਅਹ, ਕੱਢੇ ਹੀ ਹੋਣਾ, ਕੰਟਰੀਬਿਊਸ਼ਨ ਕਰਿਆ ਹੋਣਾ ਕੀ?
ਹਾਂਜੀ, ਉਹਨਾਂ ਵਿੱਚੋਂ ਫਸਟ, ਸੈਕਿੰਡ, ਥਰਡ ਕੱਢੇ ਗਏ ਹੈ, ਜਿਹਦੇ ਵਿੱਚ ਗਿਆਰ੍ਹਵੀਂ ਕਲਾਸ ਦੇ ਬੱਚੇ ਜਿਹੜੇ ਹੈ ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ। ਮੋਰ ਓਵਰ ਇਹ ਬੱਚੇ ਅੱਗੇ ਜਾ ਕੇ ਸਪੋਰਟਸ 'ਤੇ ਵੀ, ਐਥਲੈਟਿਕ ਜ਼ੋਨਲ ਗੇਮਾਂ 'ਚ ਵੀ ਪਾਰਟੀਸਪੇਟ ਕਰਨਗੇ ਤੇ ਇਹਨਾਂ ਸਾਰੇ ਬੱਚਿਆਂ ਨੂੰ ਮੈਡਲ ਜਿਹੜੇ ਆ ਦਿੱਤੇ ਗਏ ਨੇ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਯਾਦ ਰੱਖਿਆ ਜਾਵੇ ਕਿ ਇਹ ਇਹਨਾਂ ਨੇ ਇੱਕ ਪਾਰਟਿਕੂਲਰ ਡੇ ਤੇ ਸੁਤੰਤਰਤਾ ਦਿਵਸ ਮਨਾਈ ਸੀ ਤੇ ਇਹਨਾਂ ਲਈ ਯਾਦਗਾਰੀ ਚਿੰਨ੍ਹ ਇਹਨਾਂ ਨਾਲ ਸਾਰੀ ਉਮਰ ਰਹਿਣਗੇ, ਤਾਂ ਕਿ ਆਉਣ ਵਾਲੇ ਆਪਣੀ ਪੀੜ੍ਹੀ ਨੂੰ ਵੀ ਗਾਈਡ ਕਰ ਸਕਦੇ ਕਿ ਅਸੀਂ ਇਸ ਢੰਗ ਨਾਲ ਸਪੋਰਟਸ ਨਾਲ ਹੋਰ ਜੁੜੇ ਰਹਾਂਗੇ।
ਉਹਨੂੰ ਸਨਮਾਨਿਤ ਵਗੈਰਾ ਵੀ ਕੀਤਾ?
ਮੈਮ,
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ, ਮਾਛੀਵਾੜਾ ਤਹਿਸੀਲ ਦੇ ਵਿੱਚ ਤੈਨਾਤ ਹਾਂ ਅਸੀਂ ਤੇ ਅੱਜ ਪੰਦਰਾਂ ਅਗਸਤ ਦੀਆਂ ਤਿਆਰੀਆਂ ਦੇ ਵਿੱਚ ਓਰੀਐਂਟਲ ਓਰੀਐਂਟਲ ਇੰਟਰਨੈਸ਼ਨਲ ਸਕੂਲ ਦੇ ਬੱਚੇ ਦੇ ਮਾਰਚ ਕਰ ਰਹੇ ਨੇ ਗੇਟਾਂ ਤੋਂ ਲੈ ਕੇ ਚੌਂਕ ਤੱਕ, ਤੇ ਉਸ ਦੇ ਸਿਲਸਿਲੇ ਵਿੱਚ ਇਹ ਤਹਿਸੀਲ ਦੇ ਵਿੱਚ ਆਏ ਤੇ ਸਾਡੇ ਮੁਲਾਜ਼ਮਾਂ ਨੇ ਉਹਨਾਂ ਨੂੰ ਅਟੈਂਡ ਕੀਤਾ। ਤਹਿਸੀਲਦਾਰ ਸਾਹਿਬ ਅੱਜ ਮੀਟਿੰਗ 'ਚ ਹੋਣ ਕਰਕੇ ਇਹਨਾਂ ਬੱਚਿਆਂ ਨੂੰ ਅਟੈਂਡ ਨਹੀਂ ਕਰ ਪਾਏ ਤੇ ਸਾਨੂੰ ਕਾਲ ਆ ਗਈ ਸੀ ਤੇ ਅਸੀਂ ਬੱਚਿਆਂ ਨੂੰ ਅਟੈਂਡ ਕੀਤਾ। ਬਹੁਤ ਅੱਛੇ ਬੱਚੇ ਨੇ, ਇਹਨਾਂ ਨੇ ਮਾਰਚ ਕੀਤਾ ਤੇ ਕੱਲ੍ਹ ਨੂੰ ਪੰਦਰਾਂ ਅਗਸਤ ਦਾ ਮੰਡੀ ਦੇ ਵਿੱਚ ਵੀ ਸਾਡਾ ਫੰਕਸ਼ਨ ਹੈ। ਅਸੀਂ ਰਿਕੁਐਸਟ ਕੀਤੀ ਹੈ ਬੱਚਿਆਂ ਨੂੰ ਉੱਥੇ ਅਟੈਂਡ ਕਰਨ।
ਕੀ ਦੇਣਾ ਸੁਨੇਹਾ ਦੇਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੇ ਸ਼ਹੀਦਾਂ ਨੂੰ, ਆਪਣੇ ਫਰੀਡਮ ਫਾਈਟਰ ਨੂੰ ਤੇ ਉਹਨਾਂ ਦੇ ਜਿਹੜੇ ਉਦੇਸ਼ ਨੇ ਉਹਨਾਂ ਨੂੰ ਯਾਦ ਰੱਖਿਆ ਜਾਵੇ। ਆਪਣੀ ਲਾਈਫ ਸਟਾਈਲ ਦੇ ਵਿੱਚ ਉਹਨਾਂ ਦਾ ਇੰਪਲੀਮੈਂਟ ਕਰਕੇ ਜੋ ਉਹਨਾਂ ਨੇ ਦੇਸ਼ ਬਾਰੇ ਸੋਚਿਆ ਸੀ, ਦੇਸ਼ ਨੂੰ ਉਸ ਰਾਹ ਤੇ ਲੈ ਕੇ ਜਾਇਆ ਜਾ ਸਕੇ।
ਹੁਣ ਪਹਿਲਾਂ
ਕੀ ਨਾਮ ਹੈ ਬੇਟਾ ਤੁਹਾਡਾ?
ਸਿਮਰਨਪ੍ਰੀਤ ਕੌਰ।
ਕਿਹੜੀ ਕਲਾਸ ਵਿੱਚ?
Plus two commerce.
ਕੀ ਸੀਗਾ ਅੱਜ ਦਾ ਅਹ, ਜਿਹੜਾ ਤੁਸੀਂ ਪਾਰਟਿਸਿਪੇਟ?
ਹਾਂਜੀ, ਅੱਜ ਸਰ ਸਾਡੇ ਸਕੂਲ ਵੱਲੋਂ ਪਾ- ਇੱਕ ਤਰ੍ਹਾਂ ਦਾ ਲੋਕਾਂ ਨੂੰ ਜਾਗਰੂਕ ਕਰਨ ਲਈ ਮੈਰਾਥਨ ਜੀ ਕਰਵਾਈ ਗਈ ਕਿ ਸਾਰਿਆਂ ਨੇ ਜੋ ਅੱਜ ਸਾਡੇ ਦੇਸ਼ ਭਗਤ ਜੋ ਸ਼ਹੀਦ ਹੋਏ ਸਾਡੇ ਦੇਸ਼ ਲਈ, ਉਹਨਾਂ ਪ੍ਰਤੀ ਜਾਗਰੂਕ ਕੀਤਾ ਗਿਆ ਕਿ ਉਹਨਾਂ ਦੀ ਸ਼ਹੀਦੀਆਂ ਨੂੰ ਯਾਦ ਕਰਵਾਇਆ ਗਿਆ।
ਨਾਲ ਹੀ। ਹਾਂਜੀ, ਕਿੱਥੋਂ ਕਿੱਥੇ ਤੱਕ ਹੋਇਆ ਕਰਿਆ ਗਿਆ ਮਾਰਚ?
ਹਾਂਜੀ, ਅਸੀਂ ਮੇਨ ਗੇਟ ਮਾਛੀਵਾੜਾ ਸਾਹਿਬ ਤੇ ਮੇਨ ਗੇਟ ਤੋਂ ਲੈ ਕੇ ਕਚਹਿਰੀਆਂ ਤੱਕ ਆਏ ਹਾਂ। ਸਾਰਿਆਂ ਨੂੰ ਨਾਅਰੇ ਲਗਾਉਂਦੇ ਆਏ ਹਾਂ ਕਿ ਜਾਗਰੂਕ ਹੋਵੋ, ਆਪਣੇ ਦੇਸ਼ ਨੂੰ ਪਿਆਰ ਕਰੋ, ਦੇਸ਼ ਭਗਤੀ ਦਿਖਾਓ, ਇਮਾਨਦਾਰੀ ਦਿਖਾਓ।
ਤੇ ਸਕੂਲ ਦੇ ਵਿੱਚ ਅਹ, ਪੜ੍ਹਾਈ ਦੇ ਇਲਾਵਾ, ਜਿਵੇਂ ਅੱਜ ਆਪਾਂ ਨੂੰ ਸਟੱਡੀ ਤੋਂ ਇਲਾਵਾ ਜਿਹੜਾ ਪਾਰਟਿਸਪੇਟ ਕੀਤਾ, ਇਸ ਤੋਂ ਪਹਿਲਾਂ ਵੀ ਕੋਈ ਹੋਰ ਕਰਦਾ ਜਾਂ ਸਿਰਫ ਇਹੀ?
ਹਾਂਜੀ, ਅਹ ਸਾਰੇ ਫੰਕਸ਼ਨਸ ਹੁੰਦੇ ਆ, ਵਧੀਆ ਪਾਰਟਿਸਪੇਸ਼ਨ ਹੁੰਦੀ ਆ। ਅਹ ਰਜਤ ਸਰ ਐਂਡ ਮਰਿੰਦਾ ਮੈਮ ਬਹੁਤ ਵਧੀਆ ਸਾਨੂੰ ਐਕਟੀਵਿਟੀਜ਼ ਕਰਵਾਉਂਦੇ ਨੇ। ਹਰ ਫੰਕਸ਼ਨ, ਹਰ ਫੈਸਟੀਵਲ ਤੇ ਬਹੁਤ ਵਧੀਆ ਸੈਲੀਬ੍ਰੇਸ਼ਨ ਹੁੰਦੀ ਹੈ।
ਕੋਆਪਰੇਟ ਕਰ ਰਹੇ ਹੋ ਪੂਰੇ ਤਰੀਕੇ?
ਹਾਂਜੀ ਹਾਂਜੀ ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਇਹੀ ਕਿ ਇਮਾਨਦਾਰੀ ਦਿਖਾਓ, ਦੇਸ਼ ਭਗਤੀ ਦਿਖਾਓ। ਹੈਪੀ ਇੰਡੀਪੈਂਡੈਂਸ ਡੇ, ਵੰਦੇ ਮਾਤਰਮ।